ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਇੱਕ ਘਲਾੜੀ ਦਿਖਾਵਾਂਗੇ ਜੋ ਕਿ ਗੁੜ ਤਿਆਰ ਕਰਦੇ ਆ। ਇਹ ਕਮਾਦ ਖੜ੍ਹਾ ਹਾ ਕੋਲ ਇੱਕਣਾ। ਇਹ ਗੰਨੇ ਤੋਂ ਜਿਹੜਾ ਗੁੜ ਤਿਆਰ ਕਰਦੇ ਆ, ਪਟਿਆਲੇ ਤੇ ਰੋਡ ਸਰਹੰਦ ਨੂੰ ਜਾ ਰਹੀ ਆ। ਤੇ ਸਰਹੰਦ ਨੂੰ ਰੋਡ ਜਾ ਰਹੀ ਆ। ਇੱਥੇ ਨਾ ਆਹ ਬੋਰਡ ਲੱਗਿਆ ਵਾ ਇਹਨਾਂ ਦਾ, ਇਹਦੇ ਉੱਪਰ ਫੋਨ ਨੰਬਰ ਵੀ ਇਹਨਾਂ ਦਾ ਲਿਖਿਆ ਵਾ, ਸਰਦਾਰ ਜੀ ਗੁੜ, 100% ਪਿਓਰ ਗੁੜ ਸ਼ੱਕਰ। ਤੁਸੀਂ ਦੇਖ ਸਕਦੇ ਆ, ਆਹ ਨੰਬਰ ਆ ਇਹਨਾਂ ਦਾ। ਤੇ ਆਹ ਰੋਡ ਸਰਹੰਦ ਨੂੰ ਜਾ ਰਿਹਾ ਹੈ ਤੇ ਉੱਧਰ ਪਟਿਆਲੇ ਨੂੰ ਆ ਰਿਹਾ। ਆਹ ਪਟਿਆਲੇ ਨੂੰ ਆ ਰਿਹਾ, ਇੱਧਰ ਗੱਡੀਆਂ ਉੱਪਰ ਸਰਹੰਦ ਨੂੰ ਜਾ ਰਹੀਆਂ। ਇਹ ਰੋਡ ਦੇ ਉੱਪਰ ਹੀ ਆ ਇਹ ਘਲਾੜੀ ਆ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਸਾਰੀ ਉਹ। ਆਹ ਦੇਖ ਲਓ, ਉੱਪਰ ਸਾਰਾ ਕੁਛ ਲਾਇਸੈਂਸ ਨੰਬਰ ਵੀ ਨਾ ਲਿਖਿਆ ਵਾ ਉੱਪਰ, ਲਾਇਸੈਂਸ ਨੰਬਰ ਵੀ ਲੱਗਿਆ ਵਾ, ਲਾਇਸੈਂਸ ਮਿਲਿਆ ਵਾ ਇਹਨਾਂ ਨੂੰ। ਆਹ ਦੇਖ ਲਓ, ਆਹ ਲਾਇਸੈਂਸ ਨੰਬਰ ਆ ਇਹਨਾਂ ਦਾ ਸਾਰਾ, ਜਾਣੀ ਦੂਏ ਪਾਸੇ ਬੋਰਡ ਦਾ ਮੈਂ ਤੁਹਾਨੂੰ ਦਿਖਾ ਤਾ। ਇਹ ਹੁਣ ਇਹ ਘਲਾੜੀ ਆ, ਬਹੁਤ ਹੀ ਕੰਮ ਦੀ ਸਿਸਟਮ ਆ ਜਿਹੜਾ ਸਾਰਾ ਇਹ। ਤੇ ਇੱਥੇ ਸਾਰੀ ਫੈਮਿਲੀ ਉਹ ਕੰਮ ਕਰਦੀ ਹੈ ਜਿੰਨੀ ਕਰਦੀ ਹੈ ਇਹ। ਤੇ ਆਹ ਕਾਊਂਟਰ ਲਾਇਆ ਵਾ ਇਹਨਾਂ ਨੇ, ਦੇਖੋ ਕਿੰਨਾ ਇਹਨਾਂ ਨੇ ਉਹ ਆਪਣਾ ਸਿਸਟਮ ਆ ਜਿਹੜਾ। ਇੱਧਰ ਗਾਹਕ ਕਸਟਮਰ ਸਾਰੇ ਖੜ੍ਹੇ ਆ ਇੱਥੇ, ਕਾਫੀ ਆ ਕੇ ਨਾ ਲੈ ਕੇ ਜਾਂਦੇ ਆ। ਹਰ ਇੱਕ ਚੀਜ਼ ਆ ਜਿਹੜੀ ਇਹ ਆਪਣੀ ਇਹਦੀ ਪਿਓਰ ਆ ਉਰੇ ਬਿਲਕੁਲ ਐਨ। ਇਹਨਾਂ ਦਾ ਤੇਲ ਵੀ ਆ, ਦੇਖ ਲਓ, ਆਹ ਸ਼ੱਕਰ ਹੋ ਗਿਆ। ਇੱਕਣ ਇਹਨਾਂ ਨੇ ਨਾ ਕਾਊਂਟਰ ਲਾਇਆ ਵਾ ਪੱਕਾ ਸ਼ੀਸ਼ਿਆਂ ਵਾਲਾ ਐਨ ਸਾਰਾ। ਤੇ ਹਰ ਇੱਕ ਚੀਜ਼ ਇਹਨਾਂ ਨੇ ਆਪਣੀ ਆ। ਤੇ ਆਪਾਂ ਆਹ ਗੱਲਬਾਤ ਵੀ ਇਹਨਾਂ ਨਾਲ ਕਰਾਂਗੇ, ਨੌਜਵਾਨ ਨਾਲ। ਸਾਰੀ ਫੈਮਿਲੀ ਹੈ ਜਿਹੜੀ ਇਹ ਕੰਮ ਕਰ ਰਹੀ ਹੈ। ਇੱਧਰ ਸਾਰਾ ਸਮਾਨ ਇਹਦਾ ਆਪਣਾ ਹੈ, ਦੇਖ ਲਓ, ਤੇਲ ਵੀ। ਉੱਧਰ ਮਾਤਾ ਬੈਠੀ ਹੈ ਉੱਧਰ ਉਹਦੇ ਉੱਪਰ, ਤੇ ਹੋਰ ਵੀ ਇਹਨਾਂ ਦਾ ਪਰਿਵਾਰ, ਫੈਮਿਲੀ ਆ ਸਾਰੀ ਇਹ। ਤੇ ਆਪਾਂ ਇਹ ਇਹਨਾਂ ਪੁੱਛਦੇ ਹਾਂ ਵੀ ਕਿੰਨਾ ਸਮਾਂ ਹੋ ਗਿਆ ਘਲਾੜੀ ਚੱਲਦੇ ਨੂੰ ਤੁਹਾਨੂੰ। ਤੇ ਹਾਂਜੀ ਵੀਰ ਜੀ, ਆਇਓ। ਹਾਂਜੀ, ਕੀ ਨਾਮ ਆ, ਕਿਹੜੀ ਜਗ੍ਹਾ ਤੇ? ਸਤਿ ਸ਼੍ਰੀ ਅਕਾਲ।
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ।
ਹਾਂਜੀ।
ਪਿੰਡ ਬਾਰਨ ਆ ਜੀ ਸਾਡਾ, ਸਰਹੰਦ ਰੋਡ, ਪਿੰਡ ਬਾਰਨ। ਇਹ ਆਪਣਾ ਹੀ ਲਾਇਆ ਵਾ ਜੀ ਪ੍ਰੋਜੈਕਟ ਸਾਰਾ।
ਇਹ ਕਿੰਨਾ ਸਮਾਂ ਹੋ ਗਿਆ ਪ੍ਰੋਜੈਕਟ ਲੱਗੇ ਨੂੰ?
ਇਹਨੂੰ ਹੋ ਗਏ ਜੀ 18-20 ਸਾਲ ਜੀ।
ਇਹਦੇ ਸ਼ੱਕਰ ਗੁੜ ਦੇ ਨਾਲ ਨਾਲ ਕੀ ਕੀ ਸਮਾਨ ਹੋਰ ਦੇ ਰਹੇ ਤੁਸੀਂ?
ਇਹ ਹੋਰ ਕਈ ਤਰ੍ਹਾਂ ਦਾ ਬਣਦਾ ਜੀ ਗੁੜ, ਜਿਵੇਂ ਡਰਾਈ ਫਰੂਟ ਵਾਲਾ ਗੁੜ ਹੋ ਗਿਆ, ਟਿੱਕੀ ਕਹਿ ਦਿੰਦੇ ਜੀ ਆਪਾਂ, ਤੇ ਗਾਜਰ ਵਾਲਾ ਗੁੜ, ਹਲਦੀ ਵਾਲਾ, ਇਲਾਇਚੀ ਵਾਲਾ ਗੁੜ, ਕਈ ਤਰ੍ਹਾਂ ਦੇ ਗੁੜ ਬਣਦੇ।
ਤੇ ਇਹ ਰੇਟ ਕੀ ਹੈ ਇਹਦਾ ਸ਼ੱਕਰ ਦਾ?
ਰੇਟ ਅਲੱਗ-ਅਲੱਗ ਨੇ ਜੀ।
ਅਲੱਗ-ਅਲੱਗ ਆ ਸਾਰੇ ਆਈਟਮਾਂ ਦੀ। ਆਹ ਸ਼ੱਕਰ ਤੁਹਾਡੀ ਆਹ ਹਲਦੀ ਘਰ ਦੀ ਓ ਆ ਨਾ ਆਹ?
ਹਾਂ, ਹਲਦੀ ਆ, ਤੇਲ ਆ, ਇਹ ਵੀ ਘਰ ਦਾ ਹੁੰਦਾ ਜੀ ਸਾਡਾ।
ਸਾਰਾ ਤੁਹਾਡੇ ਜੀ ਘਰ ਦਾ ਸਟਾਕ ਆ ਇਹ?
ਹਾਂਜੀ, ਹਾਂਜੀ।
ਇਹ ਕਿੰਨਾ ਸਮਾਂ ਹੋ ਗਿਆ ਤੁਹਾਡੇ ਚੀਜ਼ ਲੱਗੀ ਨੂੰ?
ਇਹ ਹੋ ਗਏ ਜੀ ਤਾਂ ਦੱਸ ਰਿਹਾ ਜੀ, 15-16 ਸਾਲ ਤੋਂ ਤਿਆਰ ਹੈ ਜੀ ਆਪਣਾ।
15-16 ਸਾਲ ਤੋਂ ਲਗਾਤਾਰ ਤੁਸੀਂ ਕੰਮ ਕਰ ਰਹੇ ਆ?
ਹਾਂਜੀ, ਹਾਂਜੀ।
ਤੁਹਾਡੀ ਸਾਰੀ ਫੈਮਿਲੀ ਕੰਮ ਕਰਦੀ ਹੈ ਜੀ?
ਹਾਂਜੀ, ਹਾਂ, ਸਾਰਾ ਪਰਿਵਾਰ ਹੀ ਕਰਦਾ।
ਸਾਰਾ ਪਰਿਵਾਰ ਹੀ ਕੰਮ ਕਰਦਾ ਇਹ। ਤੇ ਇਹ ਬਾਰਨ ਦੇ ਕੋਲੇ ਪੈ ਗਿਆ ਤੁਹਾਡਾ ਇਹ, ਹੈ ਜੀ?
ਹਾਂਜੀ, ਬਾਰਨ ਪਿੰਡ ਹੈ ਜੀ।
ਬਾਰਨ ਪਿੰਡ ਆ।
ਪਿੰਡ ਆ ਜੀ, ਮੇਨ ਰੋਡ ਤੇ ਹੀ ਆਪਣਾ ਲਾਇਆ ਬਾਈ
ਭਲਾ। ਮੇਨ ਰੋਡ ਤੇ ਲਾਇਆ ਵਾ ਇਹ ਸਾਰਾ ਹੀ ਇਹ।
ਹਾਂਜੀ।
ਮਾੜਾ ਜਿਹਾ ਸਾਨੂੰ ਉਧਰਲੇ ਪਾਸੇ ਤੇ ਦਿਖਾਓ ਘਲਾੜੀ ਵਗੈਰਾ ਸਾਰੀ।
ਹਾਂ, ਜੋ ਉੱਧਰ ਨੂੰ ਆ ਜਾਓ।
ਹਾਂ, ਉੱਧਰ ਪਾਸੇ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਤੁਹਾਨੂੰ ਸਾਰੇ ਦਿਖਾ ਦਿੰਦੇ ਹਾਂ। ਦੇਖ ਲਓ, ਮੈਂ ਤੁਹਾਨੂੰ ਗੱਲਬਾਤ ਕਰਾਈ ਆ। ਤੇ ਆਹ ਦੇਖ ਲਓ ਇੱਧਰ, ਤੇ ਆਹ ਸਮਾਨ ਪਿਆ ਵੀਰ ਦਾ।
ਆ ਤੇ ਇੱਦਾਂ ਨੇ ਇਹਨਾਂ ਨੇ ਆਪਣਾ ਜਾਣੀ ਜੱਟ ਭਾਈ ਆ ਆਪਣੇ, ਸਾਰੇ ਕਿਸਾਨ ਆ, ਇਹਨਾਂ ਨੇ ਆਪਣਾ ਇਹ ਸਾਰੇ ਹੀ ਤੋਰਿਆ ਵਾ। ਇੱਧਰ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ, ਦੇਖ ਲਓ ਚਿਮਨੀ ਆ ਤੇ ਇਹਨਾਂ ਨੇ ਇਹ ਸਿਸਟਮ ਜਿਹੜਾ ਘਲਾੜੀ ਦਾ ਨਾ ਕਿੰਨਾ ਵਧੀਆ, ਚਾਰੇ ਪਾਸੇ ਤੇ ਜਾਲੀ ਲਾਈ ਵੀ ਆ। ਤੇ ਅੰਦਰ ਦੇ ਤੁਹਾਨੂੰ ਦਿਖਾ ਦਿੰਦੇ ਆ, ਜਾਲੀ ਲਾਈ ਵੀ ਹੈ ਨਾ ਸਾਰੀ। ਮੈਂ ਕਹਿੰਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਕੋਈ ਮੱਖੀ ਕੋਈ। ਆ ਗਾਜਰ ਦਾ ਦੇ ਕੰਮ ਆ, ਗਾਜਰਾਂ ਛਿੱਲ ਰਹੇ ਆ ਇੱਕਣਾ। ਬਹੁਤ ਹੀ ਵਧੀਆ ਸਿਸਟਮ ਆ ਤੁਹਾਡਾ ਸਾਰਾ ਹੀ, ਤੁਸੀਂ ਨੇ ਇੰਨਾ ਕੰਮ ਵਧੀਆ ਕਰਿਆ ਵਾ। ਅੱਛਾ ਜੀ, ਆਹ ਦੇਖੋ ਇੱਧਰ ਆ ਕੇ ਇੱਦਾਂ ਇਹ ਸਾਰਾ ਇਹਨਾਂ ਦਾ। ਆਹ ਦੇਖ ਲਓ ਕਿ ਕੰਮ ਦਾ ਕਰ ਰਹੇ ਨੇ, ਸਾਰਾ ਸਿਸਟਮ ਜਿਹੜਾ ਇਹਨਾਂ ਨੇ ਬਣਾਇਆ ਵਾ ਸਾਰਾ ਮੈਂ ਤੁਹਾਨੂੰ ਦਿਖਾਉਣਾ ਜੀ। ਇਹ ਸਾਰੀ ਫੈਮਿਲੀ ਲੱਗੀ ਵੀ ਹੈ ਬਣਾਉਣ ਇਹ ਟੋਟਲ ਬਰਫੀ ਬਣਾਉਣੇ ਇੱਕਣਾ। ਤੇ ਇਹ ਗਾਜਰ ਵਾਲਾ ਹੈ ਜੀ?
ਗਾਜਰ ਵਾਲਾ ਗੁੜ ਹੈ ਜੀ।
ਇਹ ਗਾਜਰ ਵਾਲਾ ਗੁੜ ਆ, ਦੇਖ ਲਓ, ਆਹ ਗੁੜ ਗਾਜਰ ਵਾਲਾ ਸਾਰਾ ਹੀ ਇਹ।
ਇਹ ਡਰਾਈ ਫਰੂਟ ਵਾਲਾ ਬਣਾਇਆ ਹੋਇਆ।
ਇਹ ਡਰਾਈ ਫਰੂਟ ਵਾਲਾ ਹੈ ਜੀ।
ਹਾਂਜੀ।
ਚਲੋ ਮੈਂ ਜਾਂਦਾ ਹੋਇਆ ਹੁਣ ਬਾਰਡਰ ਪਰੋਂ ਲੈ ਕੇ ਜਾਊਂਗਾ। ਮੈਂ ਖਨੌਰੀ ਬਾਰਡਰ ਨੂੰ ਜਾ ਰਿਹਾ ਉਸ ਧਰਨੇ ਵਿੱਚ, ਮੈਂ ਲੈ ਕੇ ਜਾਂਦਾ ਫਤਿਹ। ਆਹ ਸਮਾਨ ਪਿਆ ਇਹਨਾਂ ਦਾ ਸਾਰਾ ਜਿਹੜਾ ਵਿੱਚ ਪਾਉਂਦੇ ਆ ਇਹ। ਤੇ ਇਹ ਕਿਸਾਨ ਦੇਖੋ ਸਿਸਟਮ ਇਹਦੇ ਦੇਖੋ ਕਿੰਨਾ ਸਿਸਟਮ ਤੁਸੀਂ ਦੇਖੋਗੇ ਨਾ ਜਦ ਇਹ ਸਾਨੂੰ ਤੁਸੀਂ ਦੱਸਣਾ, ਸਿਸਟਮ ਇਹਦਾ ਬਹੁਤ ਵਧੀਆ ਲੱਗਿਆ। ਚਾਰੇ ਪਾਸੇ ਜਾਲੀ ਲੱਗੀ ਵੀ ਹੈ ਇਹਦੇ, ਸਾਰੇ ਪਾਸੇ ਇਹਨਾਂ ਦੇ ਜਾਲੀ ਲੱਗੀ ਵੀ ਹੈ ਇਹ। ਉੱਪਰ ਵੀ ਕਿਆ ਕੰਮ ਦਾ ਸਿਸਟਮ ਬਣਾਇਆ ਹੋਇਆ ਇਹਨਾਂ ਨੇ, ਚਿਮਨੀ ਬਿਲਕੁਲ ਧੂੰਆਂ ਨਹੀਂ ਹੈਗਾ। ਐਨ ਪੂਰਾ ਸਿਸਟਮ ਆ ਜਿਹੜਾ ਆਹ ਚਾਹਣੀ ਆ ਸਾਰੇ। ਇੱਧਰ ਗਾਜਰਾਂ ਦਾ ਕੰਮ ਚੱਲ ਰਿਹਾ। ਸਾਨੂੰ ਸਾਰਾ ਕੁਛ ਅਸੀਂ ਨੇ ਦਿਖਾ ਤਾ, ਜਾਣੀ ਇੱਧਰ ਘਲਾੜੀ ਆ, ਪੂਰਾ ਸਿਸਟਮ ਆ ਜਿਹੜਾ ਇਹ ਐਨ ਪਿਓਰ ਐਨ ਬਾਈਆਂ ਨੇ ਕੰਮ ਪੱਕਾ ਇੰਨਾ ਕਰਿਆ ਵਾ ਨਾ, ਮੀਂਹ ਦਾ ਨਾ ਕਣੀ ਦਾ ਨਾ ਮੱਖੀ ਨਾ ਮੱਛਰ, ਕੋਈ ਚੀਜ਼ ਨਹੀਂ ਆ ਸਕਦਾ। ਚਾਰੇ ਪਾਸੇ ਤੇ ਇਹ ਜਾਲੀ ਓ ਜਾਲੀ ਲੱਗੀ ਵੀ ਆ ਘਲਾੜੀ ਨੂੰ। ਇੰਨਾ ਵਧੀਆ ਕੰਮ ਜਾਣੀ ਸਾਫ ਸੁਥਰਾ ਕੰਮ ਇਹ ਕਰਿਆ ਵਾ ਸਾਰਾ ਹੀ। ਇੰਨਾ ਸਾਫ ਤਾਂ ਮੈਂ ਕਿਤੇ ਦੇਖਿਆ ਨਹੀਂ ਹੈਗਾ। ਤੁਹਾਨੂੰ ਮੈਂ ਤਾਂ ਹੀ ਇਹ ਸਾਰੀ ਚੀਜ਼ ਆ ਜਿਹੜੀ ਮੈਂ ਤੁਹਾਨੂੰ ਸਾਰੀ ਦਿਖਾ ਰਿਹਾ, ਇੰਨੀ ਵਧੀਆ ਘਲਾੜੀ ਆ। ਅਸੀਂ ਜਾ ਰਹੇ ਤੇ ਖਨੌਰੀ ਬਾਰਡਰ ਨੂੰ ਇੱਕ ਦਿਨ ਟਰੇਲੀ ਲਈ, 26 ਨਵੰਬਰ ਦੀ ਗੱਲ ਆ, ਉੱਦਣ ਅਸੀਂ ਘਲਾੜੀ ਦੇਖੀ ਤੀ ਜਾਂਦੇ ਜਾਂਦੇ। ਤੇ ਅੱਜ ਮੈਂ ਸੋਚਿਆ ਵੀ ਹੁਣ ਜਾ ਰਹੇ ਹਾਂ, ਕਿਉਂ ਨਾ ਬਾਈਆਂ ਦਾ ਆਪਾਂ ਆਹ ਜ਼ਰੂਰ ਵੀਡੀਓ ਨੂੰ ਬਣਾ ਕੇ ਆਪਾਂ ਇਹਨੂੰ ਵਾਇਰਲ ਕਰੀਏ। ਹੋਰ ਸਾਡੇ ਕਿਸਾਨ ਵੀਰ ਆ ਇਹ ਸਾਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਮੈਂਟ ਕਰਨੇ ਆ। ਤੁਸੀਂ ਇਹਨਾਂ ਕੋਲ ਆ ਕੇ ਹੋਰ ਕੋਈ ਗੱਲਬਾਤ ਕੋਈ ਦੱਸਣਾ ਚਾਹਵਾਂਗੇ ਤੁਸੀਂ ਕੋਈ?
ਸਰ, ਉਹ ਹੈ ਜੀ, ਲੋਕਾਂ ਨੂੰ ਬੇਨਤੀ ਆ ਵੀ ਇੱਕ ਵਾਰ ਸੇਵਾ ਦਾ ਮੌਕਾ ਦੇਣ, ਗੁੜ ਸ਼ੱਕਰ ਲਿਜਾਣ ਚਾਹ ਵਾਸਤੇ ਜੀ। ਵਧੀਆ ਚੀਜ਼ ਖਾਣਗੇ ਪਿਓਰ ਤਾਂ ਦੁਬਾਰਾ ਦੁਬਾਰਾ ਲੈ ਕੇ ਆਉਣਗੇ।
ਆਪਣਾ ਇੱਕ ਗੱਲ ਐਡਰੈਸ ਬੋਲ ਦਿਓ।
ਆਪਣੇ ਵੱਲੋਂ ਤਾਂ ਆਹੀ ਹੈ ਜੀ ਵੀ ਲੋਕਾਂ ਦੀ ਸਿਹਤ ਪ੍ਰਤੀ ਵਧੀਆ ਚੀਜ਼ ਖਾਣਗੇ। ਦੇਖੋ ਜੀ, ਵਧੀਆ ਚੀਜ਼ ਨੂੰ ਬੰਦਾ ਬਾਰ-ਬਾਰ ਯਾਦ ਕਰਦਾ ਜੀ, ਇੱਕ ਵਾਰ ਖਾਣਗੇ ਤਾਂ ਦੁਬਾਰਾ ਦੁਬਾਰਾ ਲੈ ਕੇ ਜਾਣਗੇ।
ਐਡਰੈਸ ਦੱਸ ਦਿਓ ਆਪਣਾ।
ਆਪਣਾ ਐਡਰੈਸ ਜੀ ਪਿੰਡ ਬਾਰਨ ਆ ਜੀ, ਪਟਿਆਲੇ ਦੇ ਕੋਲੇ ਸਰਹਿੰਦ ਰੋਡ, ਸਰਹਿੰਦ ਰੋਡ ਪਿੰਡ ਬਾਰਨ, ਡੈਂਟਲ ਕਾਲਜ ਦੇ ਸਾਹਮਣੇ ਆਪਣਾ ਘਲਾੜ ਹੈ ਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਜੀ 9501164204।
ਇਹ ਵੀਰ ਨੂੰ ਜ਼ਰੂਰ ਤੁਸੀਂ ਨੇ ਮੌਕਾ ਦੇਣਾ, ਕਿਸਾਨ ਵੀਰ ਨਾਲ ਆਪਣੇ। ਦੇਖ ਲਓ ਨਾ ਕਿੱਡਾ ਬੜਾ ਤੁਹਾਨੂੰ ਦਿਖਾਇਆ ਸਾਰਾ ਕੁਝ ਵੀਡੀਓ ਦੇ ਵਿੱਚ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਆ ਕੇ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।